ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਇੱਕ ਇੱਦਾਂ ਦੀ ਗੱਲ ਦੱਸਣ ਲੱਗੀ ਹਾਂ ਕਿ ਮੈਨੂੰ ਅੱਜ ਇੱਕ ਆਫਰ ਆਇਆ ਹਨਾ ਕਿ ਤੁਸੀਂ ਸਾਡੇ ਨਾਲ ਨਾ ਰਾਜਨੀਤੀ ਦੇ ਵਿੱਚ ਆ ਜਾਓ ਤੇ ਮੰਤਰੀ ਪਦ ਦੀ ਹਨਾ ਤੁਹਾਨੂੰ ਅਸੀਂ ਆਫਰ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਮੰਤਰੀ ਬਣ ਸਕਦੀ ਹਾਂ ਕਿ ਨਹੀਂ। ਮੈਂ ਤਾਂ ਘਰ ਦੀ ਮੰਤਰੀ ਬਣ ਕੇ ਹੀ ਪਛਤਾ ਰਹੀ ਹਾਂ। ਤੇ ਅੱਜ ਨਾ ਆਪਣੀ ਜੀਰੀ ਲਾ ਰਹੇ ਸੀ, ਮੈਂ ਤੁਹਾਨੂੰ ਹਨਾ ਕੱਲ੍ਹ ਲਾਈਵ ਦੇ ਵਿੱਚੋਂ ਮੈਨੂੰ ਇੱਕਦਮ ਕੱਟਣਾ ਪੈ ਗਿਆ। ਤੇ ਕਹਿੰਦੇ ਹੁੰਦੇ ਆ ਨਾ, ਜਿਵੇਂ ਕਿ ਗਾਣਾ ਤੁਸੀਂ ਸੁਣਿਆ ਹੀ ਹੈ ਨਾ ਕਿ ਯਾਰਾਂ ਦੀ ਹਾਕ ਵੱਜੀ ਤੋਂ ਲਾਵਾਂ ਤੋਂ ਉੱਠ ਖੜ੍ਹਦੇ ਆ ਨਾ, ਤੇ ਹਸਬੈਂਡ ਦੀ ਹਾਕ ਜਦੋਂ ਵੱਜ ਜਾਂਦੀ ਹੈ ਫਿਰ ਮੈਂ ਅੱਗਾ ਪਿੱਛਾ ਨਹੀਂ ਦੇਖਦੀ ਹੁੰਦੀ। ਜਿਹੜਾ ਕੰਮ ਮੈਂ ਜਿੱਥੇ ਕਰ ਰਹੀ ਹੁੰਦੀ ਹਾਂ ਮੈਂ ਉੱਥੇ ਛੱਡਦੀ ਨਹੀਂ ਹੁੰਦੀ ਹਾਂ, ਕਿਉਂਕਿ ਸਾਡਾ ਨਾ ਦੋਨਾਂ ਮੀਆਂ ਬੀਵੀ ਦਾ ਇੱਕ ਪਿਆਰ ਇੱਦਾਂ ਦਾ ਹੀ ਹੈ ਨਾ, ਸਾਡਾ ਰਿਸ਼ਤਾ ਇੱਦਾਂ ਦਾ ਹੀ ਹੈਗਾ ਕਿ ਅਸੀਂ ਇੱਕ ਦੂਜੇ ਦੀ ਨਾ ਗੱਲ ਨੂੰ ਨੀਚੇ ਨਹੀਂ ਗਿਰਨ ਦਿੰਦੇ। ਤੇ ਆਓ ਆਪਾਂ ਨਾ ਜਿਹੜੇ ਸਾਡੇ ਜੀਰੀ ਲਾਉਂਦੇ ਹੁੰਦੇ ਆ ਨਾ, ਉਹ ਹਰ ਵਾਰੀ ਡਿਮਾਂਡ ਕਰਦੇ ਆ ਕਿ ਸਾਨੂੰ ਨਾ ਕੜਾਹ ਬਣਾ ਕੇ ਦਿਓ, ਕਿਉਂਕਿ ਸਾਡੇ ਪਾਪਾ ਜੀ ਹੈ ਨਾ ਪਾਠ ਕਰਦੇ ਆ ਤੇ ਸਾਨੂੰ ਇੱਕ ਬਾਬੇ ਦੀ ਤਰ੍ਹਾਂ ਨਾ ਮੰਨਦੇ ਆ ਪਾਪਾ ਜੀ ਨੂੰ। ਤੇ ਉਹ ਹਰ ਸਾਲ ਹੀ ਹੈ ਨਾ ਡਿਮਾਂਡ ਕਰਦੇ ਆ। ਤੇ ਮੰਮੀ ਨੇ ਕਿਹਾ ਵੀ ਨਾ ਵੀ ਗਰਮੀ ਹੈ ਨਾ, ਤੁਸੀਂ ਕੜਾਹ ਖਾਓਗੇ ਕਿਵੇਂ ਖਾਓਗੇ ਨਾ। ਤੇ ਪਰ ਫਿਰ ਵੀ ਚਲੋ ਜਦੋਂ ਉਹਨਾਂ ਨੇ ਵਿਚਾਰਿਆਂ ਨੇ ਕਿਹਾ ਤਾਂ ਮੈਂ ਬਣਾ ਤਾ। ਤੇ ਗਰਮੀ ਵੀ ਬਹੁਤ ਪੈ ਰਹੀ ਹੈ ਅੱਜ, ਤੁਹਾਨੂੰ ਸਾਰੇ ਫਰੈਂਡ ਨੂੰ ਹੈ ਨਾ ਪਤਾ ਹੀ ਹੈ। ਤੇ ਆਪਾਂ ਨੇ ਇਹਦੇ ਵਾਸਤੇ ਲੈਤਾ ਹੈ ਨਾ ਅੱਧਾ ਕਿਲੋ ਦਾ ਹੈ ਨਾ, ਮੈਂ ਬਣਾ ਰਹੀ ਹਾਂ ਪੰਜ ਸੌ ਗ੍ਰਾਮ ਦਾ। ਇਹਦੇ ਵਿੱਚ ਮੈਂ ਇੱਕ ਕੜਛੀ ਦੇਸੀ ਘਿਓ ਦੀ ਲੈਤੀ ਹੈ ਤੇ ਬਾਕੀ ਡਾਲਡਾ ਘਿਓ ਹੈਗਾ, ਕਿਉਂਕਿ ਦੇਸੀ ਘਿਓ ਹੈ ਨਾ ਇੰਨਾ ਹੈ ਨਹੀਂ ਹੁਣ, ਤੁਹਾਨੂੰ ਪਤਾ ਹੀ ਹੈ ਵੀ ਗਰਮੀ ਦੇ ਵਿੱਚ ਮੱਝਾਂ ਵੀ ਹੈ ਨਾ ਦੁੱਧ ਘੱਟ ਦੇਣ ਲੱਗ ਜਾਂਦੀਆਂ ਨੇ। ਤੇ ਹੁਣ ਆਪਾਂ ਨੇ ਇਹਦੇ ਵਿੱਚ ਛੇ ਸੌ ਗ੍ਰਾਮ ਆਟਾ ਪਾਇਆ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਤੇ ਉਹ ਨਾ ਜਿਹੜੇ ਆਪਣੇ ਕੰਮ ਵਾਲੇ ਨੇ ਉਹ ਅੱਠ ਨੌ ਜਣੇ ਨੇ ਜੀਰੀ ਲਾਉਣ ਵਾਲੇ। ਦੇਖੋ ਨਾ ਆਪਾਂ ਆਪਣੇ ਰਿਸ਼ਤੇਦਾਰਾਂ ਵਾਸਤੇ, ਆਪਣੇ ਜਿਹੜੇ ਅਮੀਰ ਹੈ ਨਾ ਦੋਸਤ ਮਿੱਤਰ ਹੁੰਦੇ ਨੇ ਉਹਨਾਂ ਵਾਸਤੇ ਆਪਾਂ ਬਹੁਤ ਕੁਛ ਕਰਦੇ ਹਾਂ, ਪਰ ਜਿਹੜੇ ਇੱਦਾਂ ਦੇ ਆ ਨਾ ਗਰੀਬ ਵਿਚਾਰੇ, ਦੇਖੋ ਉਹਨਾਂ ਨੂੰ ਕਿੰਨੀ ਆਸ ਹੁੰਦੀ। ਦੇਖੋ ਆਪਾਂ ਨੇ ਹੁਣ ਜੇ ਆਪਾਂ ਨੂੰ ਕੋਈ ਕਹੇ ਨਾ ਵੀ ਕੜਾਹ ਕਰ ਦਿਓ, ਆਪਾਂ ਕਹਾਂਗੇ ਵੀ ਲੈ ਕੜਾਹ ਵੀ ਕੋਈ ਖਾਣ ਵਾਲੀ ਚੀਜ਼ ਹੁੰਦੀ ਆ, ਪਰ ਉਹਨਾਂ ਵਾਸਤੇ ਹੈ ਨਾ ਇਹ ਚੀਜ਼ ਵੀ ਬਹੁਤ ਮਾਇਨੇ ਰੱਖਦੀ ਹੈਗੀ। ਤੇ ਇੱਦਾਂ ਦੇਖੋ ਮੈਂ ਅੱਜ ਘੋਲ ਕਰ ਗਈ, ਕਿਉਂਕਿ ਕੜਾਹੀਆ ਵੀ ਮੈਂ ਆਪਣਾ ਸਬਜ਼ੀ ਵਾਲਾ ਹੀ ਚੱਕ ਲਿਆ, ਉਹਦੇ ਵਿੱਚ ਹੀ ਬਣਾਉਣ ਲੱਗ ਗਈ, ਕਿਉਂਕਿ ਜਿਹੜਾ ਮੇਰਾ ਲੋਹੇ ਦਾ ਕੜਾਹੀਆ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ, ਤੇ ਉਹ ਨਾ ਮਾਂਜਣ ਵਾਲਾ ਪਿਆ ਸੀਗਾ, ਉਹ ਜਰਜੀ ਲੱਗ ਜਾਂਦੀ ਹੈ ਪਏ ਤੇ, ਤੇ ਉਹ 'ਤੇ ਬਹੁਤ ਮਿਹਨਤ ਆਉਂਦੀ ਆ। ਤੇ ਫਿਰ ਮੈਂ ਇਹਨੂੰ ਚੰਗੇ ਤਰੀਕੇ ਨਾਲ ਧੋ ਕੇ ਮਾਂਜ ਕੇ ਨਾ ਫਿਰ ਮੈਂ ਸੋਚਿਆ ਵੀ ਚਲੋ ਇਹਦੇ ਵਿੱਚ ਹੀ ਬਣਾ ਲੈਂਦੀ ਹੈਗੀ। ਤੇ ਆਪਾਂ ਨੇ ਇਹਦੇ ਵਿੱਚ ਹੁਣ ਚੀਨੀ ਵੀ ਉਨੀ ਪਾਵਾਂਗੇ। ਦੇਖੋ ਆਮ ਜਿਹੜਾ ਆਪਾਂ ਪ੍ਰਸ਼ਾਦ ਬਣਾਉਂਦੇ ਹਾਂ ਹੈ ਨਾ ਦੇਸੀ ਘਿਓ ਦਾ ਦੇਗ ਸਜਾਉਂਦੇ, ਉਹਦੇ ਅਲੱਗ ਤਰੀਕਾ ਹੁੰਦਾ, ਜਿਹੜਾ ਆਪਾਂ ਊਂ ਕੜਾਹ ਬਣਾਉਂਦੇ ਹਾਂ ਨਾ ਇਹਦਾ ਤਰੀਕਾ ਅਲੱਗ ਹੁੰਦਾ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਮੈਂ ਪੰਜ ਸੌ ਗ੍ਰਾਮ ਆਟਾ ਪਾਇਆ ਸੀਗਾ ਤੇ ਆਪਣੇ ਛੇ ਸੌ ਸੌਰੀ ਅੱਧਾ ਕਿੱਲੋ ਪੰਜ ਸੌ ਗ੍ਰਾਮ ਘਿਓ ਪਾਇਆ ਸੀਗਾ। ਛੇ ਸੌ ਗ੍ਰਾਮ ਮੈਂ ਹੈ ਨਾ ਇਹਦੇ ਵਿੱਚ ਆਟਾ ਪਾਇਆ ਤੇ ਛੇ ਸੌ ਗ੍ਰਾਮ ਹੀ ਮੈਂ ਚੀਨੀ ਪਾਉਂਗੀ। ਪਾਣੀ ਆਪਾਂ ਹੈ ਨਾ ਲੋੜ ਮੁਤਾਬਿਕ ਪਾ ਸਕਦੇ ਹਾਂ। ਤੇ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਤੇ ਮੈਂ ਸੋਚਿਆ ਨਾ ਜਿਹੜੇ ਵੀਰ ਜੀ ਮੈਨੂੰ ਕਹਿ ਰਹੇ ਸੀਗੇ ਨਾ ਵੀ ਤੂੰ ਦੀਦੀ ਸਾਡੇ ਨਾਲ ਆ ਹੈ ਨਾ ਇੱਧਰ ਰਾਜਨੀਤੀ ਦੇ ਵਿੱਚ, ਕਿਉਂਕਿ YouTube 'ਤੇ ਹੈ ਨਾ ਕੀ ਕਮਾਈ ਹੈ ਤੁਹਾਨੂੰ, ਵੀ ਤੁਸੀਂ ਵਧੀਆ ਬੋਲ ਚਾਲ ਲੈਂਦੇ ਹੋਗੇ ਸਾਡੇ ਨਾਲ, ਤੁਹਾਨੂੰ ਨਾਲ ਹੈ ਨਾ ਜੁੜਦੇ ਵੀ ਬਹੁਤ ਬੰਦੇ ਹੈਗੇ।
ਅਤੇ ਮੈਂ ਸੋਚਿਆ ਵੀ ਮੈਂ ਆਪਣੇ ਫਰੈਂਡ ਨੂੰ ਪੁੱਛੂੰਗੀ ਹੈ ਨਾ ਵੀ ਮੈਂ ਜਾਵਾਂ ਜਾਂ ਨਹੀਂ ਜਾਵਾਂ ਰਾਜਨੀਤੀ ਦੇ ਵਿੱਚ, ਅਤੇ ਕਿਹੜੀ ਰਾਜਨੀਤੀ, ਮੇਰੀ ਤਾਂ ਸਾਰਾ ਦਿਨ ਹੈ ਨਾ ਘਰੇ ਰਾਜਨੀਤੀ ਬਣੀ ਰਹਿੰਦੀ ਹੈ। ਜੋਬ ਛੁੱਟ ਗਈ ਹੈ ਨਾ। ਦੇਖੋ ਘਰ ਦੇ ਕੰਮ ਮੇਰੇ ਮੋਰਨਿੰਗ ਤੋਂ ਲੈ ਕੇ ਤੁਸੀਂ ਜਿਹੜੇ ਹੈ ਨਾ ਕੰਮ ਕਰਦੇ ਆ, ਸ਼ਿਫਟਾਂ ਲਾਉਂਦੇ ਆ ਬਾਹਰਲੇ ਨਾ, ਮੇਰਾ ਦੇਵਰ ਵੀ ਹੱਸਣ ਲੱਗ ਜਾਂਦਾ ਮੈਨੂੰ, ਕਹਿੰਦਾ ਭਾਬੀ ਤੂੰ ਹੈ ਨਾ ਆਸਟ੍ਰੇਲੀਆ ਆ ਜਾ ਹੈ ਨਾ, ਇੱਥੇ ਨਾ ਤੂੰ ਜਿੰਨੇ ਵੀ ਸਾਰੇ ਕੰਮ ਕਰਦੇ ਆ ਅਸੀਂ, ਤੂੰ ਸਾਰਿਆਂ ਦੇ ਬਰਾਬਰ ਹੈ ਨਾ ਇਕੱਲੀ ਓ ਕੰਮ ਕਰ ਲੇਗੀ, ਇੰਨੀ ਜ਼ਿਆਦਾ ਕਮਾਈ ਕਰੇਗੀ। ਅਤੇ ਹੈ ਨਾ ਚਲੋ ਕੰਮ ਤਾਂ ਆਪਦਾ ਕਰਮ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਆਪਣਾ ਆਟਾ ਭੁੱਜ ਚੁੱਕਿਆ ਸੀਗਾ ਅਤੇ ਪਾਣੀ ਪਾਤਾ। ਪਾਣੀ ਟੇਸਟ ਅਨੁਸਾਰ ਬਸ, ਮਤਲਬ ਕਿ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਨਾ ਉਨਾ ਕੁ ਪਾ ਲਓ। ਜਿਹੜਾ ਆਪਾਂ ਨੇ ਵੈਸੇ ਆਪਣੇ ਕੜਾਹ ਬਣਾਉਣਾ ਹੁੰਦਾ ਨਾ, ਹਲਵਾ ਬਣਾਉਣਾ ਹੁੰਦਾ, ਅਤੇ ਜਿਹੜੇ ਆਪਾਂ ਪ੍ਰਸ਼ਾਦ ਬਣਾਉਣਾ ਹੁੰਦਾ ਦੇਖੋ ਉਹਦੇ ਵਿੱਚ ਪ੍ਰੋਪਰ ਮਿਣ ਕੇ ਹੈ ਨਾ ਓਨਾ ਓਨਾ ਹੀ ਪਾਉਣਾ ਪੈਂਦਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੋਇਆ ਵੀਡੀਓ 'ਚ, ਮੈਂ ਦੁਬਾਰਾ ਵੀ ਦੱਸ ਦੂੰਗੀ ਜਿੱਦ ਕਿਸੇ ਦਿਨ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਤੀ ਥੋੜ੍ਹੀ ਜਿਹੀ ਟੂਟੀ ਫਰੂਟੀ। ਦੇਖੋ ਟੂਟੀ ਫਰੂਟੀ ਜਿਹੜੀ ਆਪਾਂ ਹੁਣ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਨਾ, ਪਈ ਇੰਨੀ ਡਰਾਈ ਹੋ ਜਾਂਦੀ ਹੈਗੀ, ਅਤੇ ਅੱਗੇ ਜਦੋਂ ਹੈ ਨਾ ਆਪਾਂ ਲਿਆ ਕੇ ਰੱਖਦੇ ਹੁੰਦੇ ਸੀਗੇ ਉਹ ਕਾਫੀ ਜ਼ਿਆਦਾ ਨਾ ਸੋਫਟ ਹੁੰਦੀ ਸੀਗੀ। ਹੁਣ ਤਾਂ ਪਤਾ ਹੀ ਨਹੀਂ ਕਿਸ ਕਿਸ ਚੀਜ਼ ਦੀਆਂ ਹੈ ਨਾ ਬਣਾਈ ਜਾਂਦੇ ਨੇ, ਇੰਨੀ ਕੈਮੀਕਲ ਆ ਗਿਆ। ਅਤੇ ਆਪਣਾ ਕੜਾਹ ਬਣ ਕੇ ਰੈਡੀ ਸੀਗਾ, ਦੇਖੋ ਬਿਲਕੁਲ ਫਿਰਨ ਲੱਗ ਗਿਆ ਨਾ ਜਿੱਦਾਂ ਕਿ। ਅਤੇ ਕੜਾਹ ਤਾਂ ਆਪਾਂ ਬਣਾਉਂਦੇ ਬਹੁਤ ਵਧੀਆ ਸ਼ੁਰੂ ਤੋਂ ਹੀ, ਕਿਉਂਕਿ ਸਾਰੇ ਮੈਨੂੰ ਹੱਸਦੇ ਹੁੰਦੇ ਆ ਕਿ ਕੜਾਹ ਚਾਹੇ ਸੂਜੀ ਦਾ ਹੋਵੇ ਚਾਹੇ ਹਲਵਾ ਨਾ ਕੋਈ ਵੀ ਆਪਾਂ ਬਣਾਉਂਦੇ ਆ, ਉਹਦੇ ਵਿੱਚ ਮੇਰੀ ਕੋਈ ਬਰਾਬਰੀ ਨਹੀਂ ਕਰ ਸਕਦਾ। ਕਮਾਨ ਨਹੀਂ ਕਰੀਂਦਾ, ਪਰਮਾਤਮਾ ਨੇ ਹੈ ਨਾ ਅੰਨਪੂਰਨਾ ਨੇ, ਵਾਹਿਗੁਰੂ ਨੇ ਇਹ ਬਖਸ਼ਿਸ਼ ਕੀਤੀ ਹੋਈ ਹੈ ਨਾ। ਅਤੇ ਇਹ ਵੀ ਹੈ ਨਾ ਗੁਣ ਕਿਸੇ ਕਿਸੇ ਨੂੰ ਦਿੰਦਾ ਵਾਹਿਗੁਰੂ। ਅਤੇ ਇੱਦਾਂ ਆਪਾਂ ਨੇ ਕੇਨੀ ਭਰਤੀ ਹੈ ਨਾ ਉਹਨਾਂ ਵਾਸਤੇ ਜਿੰਨਾ ਬਣਾਇਆ ਸੀਗਾ ਮੈਂ ਸਾਰਾ ਉਹਨਾਂ ਨੂੰ ਪਾਤਾ। ਅਤੇ ਬੈਠੇ ਬੈਠੇ ਮੰਮੀ ਕਹਿੰਦੇ ਮੈਂ ਵੀ ਖਾਣਾ, ਚਲੋ ਮੈਂ ਥੋੜ੍ਹਾ ਜਿਹਾ ਫਿਰ ਉਹਨਾਂ ਵਾਸਤੇ ਵੀ ਰੱਖਤਾ ਵੀ ਚਲੋ ਤੁਸੀਂ ਵੀ ਖਾ ਲਿਓ ਹੈ ਨਾ, ਕਿਉਂਕਿ ਚਲੋ ਉਹ ਵਿਚਾਰੇ ਕਾਫੀ ਜਣੇ ਸੀਗੇ। ਅਤੇ ਮੈਂ ਮੰਮੀ ਨੂੰ ਹੱਸ ਰਹੀ ਸੀਗੀ ਵੀ ਹੈ ਨਾ ਹੁਣ ਤਾਂ ਤੂੰ ਕਹੀ ਜਾਂਦੀ ਵੀ ਮੈਂ ਖਾਣਾ ਖਾਣਾ ਨਾ ਤੇਰੇ ਹਜ਼ਮ ਆ ਜਾਊਗਾ। ਅਤੇ ਮੰਮੀ ਬੈਠੇ ਆਪਦਾ ਨਾਮ ਜਪ ਰਹੇ ਸੀਗੇ। ਅਤੇ ਵਾਹਿਗੁਰੂ ਦੀ ਬਖਸ਼ਿਸ਼ ਦੇ ਸਦਕਾ ਹੈ ਨਾ ਚਲੋ ਸਾਰਾ ਪਰਿਵਾਰ ਸਾਡਾ ਗੁਰਸਿੱਖ ਹੈ ਨਾ, ਫੈਮਿਲੀ ਆ ਸਾਰੀ ਸਾਡੀ, ਅਤੇ ਪਿਆਰ ਵੀ ਹੈ ਸਾਰਿਆਂ 'ਚ। ਅਤੇ ਫਿਰ ਮੈਂ ਬੇਟੇ ਨੂੰ ਕਿਹਾ ਵੀ ਜਾ ਬੇਟਾ ਫੜਾਇਆ, ਅਤੇ ਉਹ ਵਿਚਾਰਾ ਨਾ ਬਾਕੀ ਤਾਂ ਚਲੇ ਗਏ ਸੀਗੇ, ਜੀਰੀ ਲਾ ਗਏ ਸੀਗੇ, ਅਤੇ ਫਿਰ ਇਹ ਇਹਨੂੰ ਫੜਾਤਾ। ਅਤੇ ਫਿਰ ਹੈ ਨਾ ਘਰਦਿਆਂ ਨੇ ਸੋਚਿਆ ਵੀ ਸਵੇਰੇ ਆਪਣੇ ਦਲੀਆ ਬਣਾ ਲਿਆ ਸੀਗਾ ਨਾ ਮੋਰਨਿੰਗ ਟਾਈਮ, ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਉਹ ਦੇਤਾ ਸੀਗਾ ਦੁੱਧ ਦੇ ਨਾਲ ਜਿੰਨਾ। ਫਿਰ ਸੋਚਿਆ ਵੀ ਹੈ ਨਾ ਦਾਲ ਸਬਜ਼ੀ ਬਣਾਉਣ ਨੂੰ ਮਨ ਨਹੀਂ ਕਰਦਾ, ਮੰਮੀ ਨੂੰ ਆਖਿਆ ਮਾਂ ਵੀ ਆਪਾਂ ਚੌਲ ਬਣਾਉਣੇ ਆ, ਅਤੇ ਆਪਾਂ ਨੇ ਹੈ ਨਾ ਬਣਾਏ ਰਾਈਸ, ਫਿਰ ਤੜਕਾ ਲਾ ਕੇ ਪਿਆਜ਼ ਦਾ ਅਤੇ ਨਾਲ ਆਪਾਂ ਨੇ ਪਾਤੇ ਹਰੇ ਮਟਰ, ਅਤੇ ਇੰਨੇ ਜ਼ਿਆਦਾ ਇਹ ਟੇਸਟੀ ਬਣਦੇ ਨੇ। ਅਤੇ ਇਹ ਚੌਲ ਮੈਂ ਚੱਕ ਕੇ ਲਿਆਈ ਸੀਗੀ ਹੈ ਨਾ ਪੇਕਿਆਂ ਤੋਂ, ਕਿਉਂਕਿ ਮੇਰੇ ਮੰਮੀ ਹੈ ਨਾ ਜਦੋਂ ਵੀ ਉੱਥੇ ਉਹ ਚੌਲ ਵਗੈਰਾ ਬਾਸਮਤੀ ਜੀਰੀ ਹੈ ਨਾ ਕਢਾਉਂਦੇ ਨੇ ਤਾਂ ਉਹਨੂੰ ਬੜਾ ਇੱਦਾਂ ਹੁੰਦਾ ਵੀ ਪਾਵਾਂ ਕੁੜੀ ਨੂੰ ਹੈ ਨਾ, ਮਾਵਾਂ ਨੂੰ ਵੈਸੇ ਹੀ ਹੁੰਦਾ ਚਾਹੇ ਕੁਛ ਵੀ ਹੋਵੇ ਥੋੜ੍ਹਾ ਥੋੜ੍ਹਾ ਹੈ ਨਾ ਮਾਵਾਂ ਪਾਉਂਦੀਆਂ ਰਹਿੰਦੀਆਂ ਨੇ। ਇਤਨੇ ਆ ਗਏ ਰਿਸ਼ਤੇਦਾਰ ਗਰਮੀ ਦੇ ਵਿੱਚ, ਫਿਰ ਉਹਨਾਂ ਬਣਾ ਵਾਸਤੇ ਬਣਾਏ ਬ੍ਰੈਡ ਪਕੌੜੇ। ਅਤੇ ਭੂਤ ਨਹੀਂ ਭੁੱਲ ਗਈ, ਕਿਉਂਕਿ ਸਵੇਰੇ ਪਹਿਲਾਂ ਜੀਰੀ ਵਾਲਿਆਂ ਨੇ, ਫਿਰ ਇੱਧਰ ਦੇਖੋ ਹੁਣ ਬਾਜ਼ਾਰ ਲੱਗ ਚੁੱਕਿਆ ਭਾਂਡਿਆਂ ਦਾ। ਅਤੇ ਦੇਖੋ ਇਹ ਹੈ ਮੇਰੀ ਪਾਰਲੀਮੈਂਟ ਹੈ ਨਾ। ਮੈਂ ਮੈਂ ਉਹਨਾਂ ਨੂੰ ਵੀਰਾਂ ਨੂੰ ਹੱਸਦੀ ਸੀਗੀ ਵੀ ਜੇ ਤੁਸੀਂ ਮੈਨੂੰ ਦੇਖੋ ਤਾਂ ਤੁਸੀਂ ਮੇਰੇ ਮੂਹਰੇ ਹੱਥ ਬੰਨ੍ਹ ਜਾਓਗੇ, ਤੁਸੀਂ ਕਹੋਗੇ ਵੀ ਦੀਦੀ ਅਸੀਂ ਤੁਹਾਡੇ ਵਾਸਤੇ ਇੱਕ ਦੋ ਬੰਦੇ ਛੱਡ ਜਾਂਦੇ ਆਂਗੇ ਹੈ ਨਾ, ਵੀ ਤੁਸੀਂ ਸਾਰਾ ਦਿਨ ਹੈ ਨਾ ਇੱਦਾਂ ਵੀ ਥੱਕਦੇ ਨਹੀਂ ਹੈਗੇ। ਉਹ ਵੀ ਮੈਨੂੰ ਹੈ ਨਾ ਕਈ ਵਾਰੀ ਕਹਿ ਦਿੰਦੇ ਆ।
ਪਰ ਮੇਰੀ ਆਦਤ ਹੈਗੀ ਹੈ ਨਾ, ਮੈਂ ਕਦੇ ਰਿਸ਼ਤੇਦਾਰਾਂ ਆਇਆਂ ਤੋਂ ਹੈ ਨਾ ਇੱਦਾਂ ਨਹੀਂ ਹੋਈ। ਅਤੇ ਸਰਦਾਰ ਸਾਹਿਬ ਜੀ ਵੀ ਆ ਗਏ ਅਤੇ ਮੈਨੂੰ ਕਹਿੰਦੇ, ਗਰਮੀ ਦੇ ਵਿੱਚ ਤੂੰ ਕਿਉਂ ਮਰਨ ਲੱਗੀ ਹੈ? ਚਲੋ ਸਾਡਾ ਸਾਰਾ ਪਰਿਵਾਰ ਹੈ ਨਾ ਸਾਥ ਦਿੰਦਾ ਹੈਗਾ, ਮੇਰੇ ਬੱਚੇ, ਹਸਬੈਂਡ ਜੀ ਸਾਰੇ ਮੇਰੇ ਨਾਲ ਫਿਰ ਲੱਗਦੇ ਹੈਗੇ। ਅਤੇ ਨਹੀਂ ਤਾਂ ਉਹਨਾਂ ਨੂੰ ਪਤਾ ਵੀ ਹੈ ਨਾ ਫਿਰ ਸ਼ਾਮ ਦੀ ਰੋਟੀ ਬੰਦ ਹੋ ਜੂਗੀ। <laughs> ਨਹੀਂ, ਮਜ਼ਾਕ ਕਰਦੀ ਹੈਗੀ ਮੈਂ। ਅਤੇ ਇੱਦਾਂ ਦਾ ਹੈ ਨਾ ਮੇਰਾ ਤੁਹਾਨੂੰ ਪਤਾ ਹੀ ਹੈ ਵੀ ਨੇਚਰ ਹੈ ਨਹੀਂ ਗਾ। ਅਤੇ ਸਾਰਾ ਦੇਖੋ ਹੈ ਨਾ ਕਿੰਨਾ ਖਲਾਰਾ ਪੈ ਜਾਂਦਾ ਗਰਮੀ ਦੇ ਵਿੱਚ ਜਾਣ ਦਾ ਹੈ ਨਾ, ਕੋਈ ਰਿਸ਼ਤੇਦਾਰ ਜਦੋਂ ਆ ਜਾਂਦੇ ਨੇ ਫਿਰ ਤਾਂ ਬਸ ਹੁਣ ਤੁਹਾਨੂੰ ਪਤਾ ਹੀ ਹੈ ਨਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਵੀ ਰਿਸ਼ਤੇਦਾਰ ਆਏ ਤਾਂ ਕਿੱਦਾਂ ਕਿੱਦਾਂ ਕਰਦੇ ਹੋ। ਅਤੇ ਮੋਰਨਿੰਗ ਟਾਈਮ ਪਾਪਾ ਵੀ ਮੈਨੂੰ ਹੱਸਦੇ ਸੀ, ਕਹਿੰਦੇ ਜੇ ਆਪਾਂ ਨੂੰ ਕਿਤੇ ਜਾਣਾ ਪੈ ਜੇ ਹੁਣ ਆਪਾਂ ਜਾਈਏ? ਮੈਂ ਨਹੀਂ ਪਾਪਾ, ਆਪਾਂ ਤਾਂ ਨਹੀਂ ਜਾ ਸਕਦੇ ਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਫਿਰ ਥੋੜ੍ਹਾ ਜਿਹਾ ਖੂਨ ਗਰਮ ਹੋਇਆ ਅਤੇ ਮੈਂ ਚੱਕਿਆ ਖੁਰਪਾ, ਆਪਣੀ ਬਾੜੀ ਦੇ ਵਿੱਚ ਨਾ, ਬਗੀਚੀ ਦੇ ਵਿੱਚ ਕੱਖ ਹੋਏ ਪਏ ਸੀਗੇ, ਕਿਉਂਕਿ ਜਦੋਂ ਫਿਰ ਮੈਂ ਪੁੱਠੇ ਕੰਮ ਕਰਦੀ ਹਾਂ ਨਾ, ਫਿਰ ਮੈਂ ਇਕੱਠੇ ਹੀ ਕਰਦੀ ਹਾਂ। ਫਿਰ ਮੈਨੂੰ ਹਸਬੈਂਡ ਜੀ ਹੱਸਦੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਹੁਣ ਤਾਂ ਬਸ ਪੈਣਾ ਮੰਜੇ 'ਤੇ, ਹੁਣ ਥੋੜ੍ਹਾ ਟਾਈਮ ਹੀ ਜਾਂਦਾ ਹੈਗਾ। ਅਤੇ ਕਈ ਵਾਰੀ ਹੈ ਨਾ ਸ਼ਾਮ ਨੂੰ ਜਦੋਂ ਫਿਰ ਮੈਂ ਥੱਕ ਹਾਰ ਜਾਂਦੀ ਹਾਂ, ਹਜੇ ਸ਼ਾਮ ਦੀ ਰੋਟੀ ਪਾਣੀ ਸਾਰਾ ਕੁਝ ਸਿਰ ਪਿਆ ਸੀਗਾ, ਅਤੇ ਫਿਰ ਉਸ ਟਾਈਮ ਤਾਂ ਇੱਦਾਂ ਹੁੰਦਾ ਵੀ ਹੁਣ ਕੋਈ ਨਾ ਬੁਲਾਵੇ, ਜਿਵੇਂ ਕਿਸੇ ਨੇ ਡੰਡਾ ਲੈ ਕੇ ਹੈ ਨਾ ਕੁੱਟਿਆ ਹੁੰਦਾ ਹੈਗਾ, ਉੱਦਾਂ ਦਾ ਲੱਗਦਾ ਹੁੰਦਾ ਸਰੀਰ। ਪਰ ਜਦੋਂ ਮੈਂ ਠੀਕ ਹੁੰਦੀ ਹਾਂ ਉਦੋਂ ਫਿਰ ਮੈਂ ਸਾਰੇ ਕੰਮ ਕਰਦੀ ਹਾਂ। ਹਜੇ ਧਾਰਾਂ ਵਗੈਰਾ ਵੀ ਕੱਢਣੀਆਂ ਨੇਗੀਆਂ ਹੈ ਨਾ, ਰੋਟੀ ਟੁੱਕ ਬਣਾਉਣਾ। ਅਤੇ ਮੇਰੀ ਪੂਸ਼ੀ ਆ ਗਈ ਹੈ ਨਾ, ਇਹਨੇ ਵੀ ਹੈਲਪ ਕਰਾਈ, ਇਹ ਉੱਤੋਂ ਕੱਖ ਖਾਣ ਲੱਗ ਗਈ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ।